ਲੋ ਤੁਹਾਨੂੰ ਟ੍ਰੇਨ ਲੰਘਦੀ ਵੀ ਦਿਖਾ ਦੇਵਾਂ ਹੁਣ। ਕਿੰਨੀ ਘੈਂਟ ਲੱਗਦੀ ਆ ਬਾਈ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਨਵੀਂ ਵੀਡੀਓ ਤੁਹਾਡਾ ਸਵਾਗਤ ਕਰਦੇ ਹਾਂ ਆਪਾਂ। ਤੇ ਅੱਜ ਆਪਾਂ ਜਾ ਰਹੇ ਹਾਂ Grindelwald, ਜੋ ਕਿ ਲੁਟਰਬਰੁਨ ਦੇ ਬਿਲਕੁਲ ਲਾਗੇ ਹੀ ਪੈਂਦਾ। ਅੱਜ ਤੁਹਾਨੂੰ ਦਿਖਾਉਣਾ ਉਹ ਸਾਰਾ ਸ਼ਹਿਰ। ਤੇ ਤੁਹਾਨੂੰ ਜਿੱਥੇ ਅਸੀਂ ਰਹਿ ਰਹੇ ਹਾਂ, ਪਹਿਲਾਂ ਤੁਹਾਨੂੰ ਅਪਾਰਟਮੈਂਟ ਦਿਖਾ ਦਈਏ। ਅਪਾਰਟਮੈਂਟ ਜਾਣੀ ਕਿ ਸੋਹਣਾ, ਠੀਕ ਹੈ, ਖੁੱਲ੍ਹਾ ਡੁੱਲਾ ਘਰ ਵਰਗਾ ਹੀ ਹੈ। ਵਿੱਚ ਕਿਚਨ ਹੈ, ਤਿੰਨ ਬੈੱਡਰੂਮ ਹੈ ਤੇ ਬਾਥਰੂਮ ਹੈ। ਮੈਂ ਤੁਹਾਨੂੰ ਦਿਖਾ ਦਿੰਦਾ ਕਿੱਦਾਂ ਦਾ ਇੱਥੇ ਦਾ। ਇੱਕ ਕਮਰਾ ਹੈ ਜਿੱਥੇ ਮੈਂ ਪਿਆ ਸੀ, ਇੱਕ ਕਮਰਾ ਇੱਧਰਲੀ ਸਾਈਡ ਆਹ ਵਾਲਾ, ਤੇ ਇੱਕ ਕਮਰਾ ਹੈ ਇੱਧਰ। ਨਹੀਂ ਸੋਹਣਾ ਯਾਰ, ਤਿੰਨ ਬੈੱਡਰੂਮ ਹੈ, ਕਿਚਨ ਹੈ, ਬਾਥਰੂਮ ਹੈ, ਵਧੀਆ ਸੀ। ਤੇ ਆਹ ਇੱਧਰ ਹੈਗਾ ਬਾਹਰ ਦਾ ਵਿਊ। ਇਹ ਬਿਲਕੁਲ ਇੰਟਰਲਾਕਨ ਦੇ ਨਾਲ ਸੈਂਟਰ 'ਚ ਹੈ ਇਹ ਲੋਕੇਸ਼ਨ ਜਿਹੜਾ ਆਪਾਂ ਨੇ ਇਹ ਲਿਆ। ਤੇ ਆਹ ਵਾਲੀ ਕਿਚਨ ਸੀ ਜਿੱਥੇ ਆਪਾਂ ਨੇ ਖਾਣਾ ਦਾਣਾ ਬਣਾਇਆ ਹਨਾ। ਤੇ ਆਹ ਫਰਿੱਜ ਵਗੈਰਾ ਇੱਧਰ ਨਹੀਂ ਸਾਰੇ ਹੈਗੀ ਆ, ਆਪਾਂ ਨੂੰ ਫੈਸਿਲਿਟੀ ਸਾਰੀ ਹੈਗੀ ਹੈ। ਤੇ ਇੱਥੋਂ ਦੇ ਬਾਹਰ ਦਾ ਵੀ ਇੱਦਾਂ ਦਾ ਕੁਛ। ਆਹ ਸਾਹਮਣੇ ਸਾਰੇ ਰੈਸਟੋਰੈਂਟ ਨੇ, ਬਾਰਾਂ ਨੇ, ਤੇ ਬਿਲਕੁਲ ਇੰਟਰਲਾਕਨ ਦੇ ਸੈਂਟਰ 'ਚ ਆ, ਬਿਲਕੁਲ ਸੈਂਟਰ 'ਚ। ਤੁਰ ਕੇ ਆਪਾਂ ਸਾਰੇ ਪਾਸੇ ਜਾ ਸਕਦੇ ਹਾਂ ਇੱਥੇ। ਜਿਹੜਾ ਜਸ਼ਰਾਜ ਦਾ ਸਟੈਚੂ ਆ, ਉਹ ਵੀ ਸੈਂਟਰ 'ਚ ਇੱਥੋਂ। ਆ ਵੀ ਰਸਤੇ ਸੋਹਣੇ ਉੱਦਾਂ ਹਨਾ, ਘੈਂਟ। ਬਾਕੀ ਆਪਾਂ ਬਾਈ ਗ੍ਰੀਨਲੈਂਡ ਪਹੁੰਚਣ ਵਾਲੇ ਵਾ, ਥੋੜਾ ਰਹਿ ਗਿਆ ਸਫ਼ਰ ਆਪਣਾ 4 ਕਿਲੋਮੀਟਰ ਦਾ। ਤੇ ਦਿਖਾਉਂਦੇ ਅੱਜ ਤੁਹਾਨੂੰ ਸ਼ਹਿਰ Grindelwald. ਬਹੁਤ ਸੋਹਣਾ ਸ਼ਹਿਰ ਹੈ ਵੀ। ਦੇਖਦੇ ਆ ਕੀ ਕੁਝ ਕਰਨ ਵਾਲਾ ਇੱਥੇ। ਅੱਜ ਸਾਰਾ ਤੁਹਾਨੂੰ ਦਿਖਾਉਣਾ ਸ਼ਹਿਰ ਇਹ। ਆਹ ਲਿਖਿਆ ਵਾ ਵੀ ਆਉਣ ਲੱਗ ਗਿਆ।
ਵਧੀਆ।
ਹਾਂ, ਆਹ ਲਿਖਿਆ ਵਾ ਆਉਣ ਲੱਗ ਗਿਆ। ਉਹ ਕਿੰਨਾ ਘੈਂਟ ਵਿਊ ਹੈ ਯਾਰ ਆ ਵੀ ਹਨਾ, ਵਧੀਆ ਹੈ। ਓਹੋ, ਇਹ ਤਾਂ ਮੈਂ ਨਾ ਉਹਦੇ ਨਾਲੋਂ ਵੀ ਸੋਹਣਾ ਨਾ। ਆ ਦੇਖੋ, ਕੇਬਲ ਤਾਰਾਂ ਜੀ ਵੀ ਚੱਲਦੀ ਹੈ ਇੱਥੇ ਤਾਂ।
ਕੇਬਲ ਚੱਲਦੀ ਆ।
ਕਹਿਰ।
ਵਾਟ ਏ ਵਾਓ।
ਵਾਹ ਯਾਰ, ਜੀ ਕਹਿੰਦਾ ਦੇਖੀਏ ਜਾਓ ਬਾਈ। ਬਈ ਆ ਉਹ ਜਾਂਦਾ ਸਿਖਰ ਤੇ ਨਾ, ਉਹ ਜਿਹੜਾ ਇਹ ਟੌਪ ਆਫ ਯੂਰਪ ਮੈਨੂੰ ਲੱਗਦਾ ਸ਼ਾਇਦ ਇੱਥੇ ਹੀ ਆ ਉਹ।
ਆਹੀ ਆ ਪਹਾੜ ਤਾਂ ਦੇਖ ਕਿੱਡਾ ਉੱਚਾ ਉਹ।
ਘੈਂਟ ਆ ਗੱਲਬਾਤ ਯਾਰ। Grindelwald ਹੈ, Grindelwald.
ਕੰਮ ਚੱਲ ਰਿਹਾ ਬਈ।
ਕੰਮ ਚੱਲਦਾ ਪੂਰਾ। ਐਂਡ ਗੱਲਬਾਤ ਆ ਯਾਰ। ਐਵੇਂ ਨਹੀਂ ਯਾਰ ਲੋਕ Switzerland ਨੂੰ ਸਵਰਗ ਕਹਿੰਦੇ, ਇਹਦਾ ਕੋਈ ਕਾਰਨ ਹੈ। ਕਾਰਨ ਇਹ ਹੈ ਕਿ ਇਹ ਖੂਬਸੂਰਤ ਬਹੁਤ ਹੈ।
ਆਹੀ ਕਾਰਨ ਆ ਬਈ।
ਮੇਨਟੇਨ ਬਹੁਤ ਰੱਖਿਆ ਹੋਇਆ। ਆਹੀ ਕਾਰਨ ਹੈ ਜਿਹੜਾ ਤੁਹਾਡੇ ਸਾਹਮਣੇ ਸਕਰੀਨ 'ਤੇ ਦੇਖ ਰਹੇ ਤੁਸੀਂ।
ਲੋ ਜੀ, ਗ੍ਰੀਨ ਵਰਲਡ, ਗ੍ਰੀਨ ਡੇ ਵਰਲਡ ਆ ਜੀ ਨਾਂ ਇਹਦਾ। ਨਾਂ ਇਹ ਬਹੁਤ ਔਖੇ ਔਖੇ ਹੀ ਆ, ਲੈ ਨਹੀਂ ਹੁੰਦੇ। ਐਂਟਰੀ ਕਰ, ਹੁਣ ਪਾਰਕਿੰਗ ਲੱਭ ਰਹੇ ਆ ਇੱਥੇ, ਦੇਖਦੇ ਕਿਤੇ, ਫਿਰ ਤੁਹਾਨੂੰ ਦਿਖਾਉਂਦੇ ਆ ਇੱਥੇ ਦੇ ਰੰਗ ਢੰਗ। ਭਰਿਆ ਪਿਆ ਸ਼ਹਿਰ ਯਾਰ ਪੂਰਾ ਤਾਂ, ਹਨਾ?
ਕਰਾਊਡ ਹੈ।
ਬਹੁਤ ਬਹੁਤ ਬਿਜੀ ਸ਼ਹਿਰ ਇਹ ਤਾਂ। ਚਲੋ ਦੇਖਦੇ ਅੱਜ ਉਰੇ ਤੇ ਪਾਰਕਿੰਗ ਲੱਭ ਰਹੇ ਆ ਯਾਰ, ਸਾਨੂੰ ਪਾਰਕਿੰਗ ਲੱਭ ਰਹੀ ਹੈਗੀ। ਪਾਰਕਿੰਗ ਲੱਭ ਕੇ ਤੁਹਾਨੂੰ ਦੱਸਦੇ ਵੀ ਕਿੱਥੇ ਪਾਰਕਿੰਗ ਲਾਉਣੀ ਆ, ਜੇ ਕੋਈ ਆਉਣਾ ਚਾਹੁੰਦਾ ਹੋਇਆ ਇੱਥੇ। ਚੱਲ ਬਾਈ, ਲਾ ਲਓ ਤੁਸੀਂ ਮਾੜੀ ਜਿਹੀ ਨਾਲ। ਢੀਠ ਖੜੇਗਾ। ਲੋ ਜੀ, ਇੱਥੋਂ ਆਪਣੇ ਕੱਢ ਲਈ ਟਿਕਟ ਪਾਰਕਿੰਗ ਦੀ, ਤੇ ਇੱਥੇ ਗ੍ਰੀਨ ਵਰਲਡ 'ਚ ਹੈਗੀ ਆ 2.5 ਯੂਰੋ 1 ਘੰਟੇ ਦੇ ਇਹ ਟਿਕਟ ਦਾ। ਇਹ ਯਾਦ ਰੱਖਿਓ, ਜੇ ਸਾਰਾ ਦਿਨ ਲਾਉਣੀ ਤਾਂ 25 ਯੂਰੋ ਆ ਸਾਰੇ ਦਿਨ ਦੇ, ਪਰ ਸਾਰੇ ਦਿਨ ਦੀ ਕੋਈ ਲੋੜ ਨਹੀਂ ਹੈਗੀ। ਅਸੀਂ ਵੀ 2-3 ਘੰਟੇ ਦੀ ਲਾਈ ਆ, ਜੇ ਦੁਬਾਰੇ ਲੋੜ ਪਈ ਦੁਬਾਰੇ ਲਾ ਜਾਂਗੇ। ਗ੍ਰੀਨ ਦੇ ਵਰਲਡ ਨਾਂ ਤਾਂ ਹੀ ਰੱਖਿਆ ਕਿਉਂਕਿ ਇੱਥੇ ਗ੍ਰੀਨਰੀ ਉਹ ਇੰਨੀ ਕੁ ਜ਼ਿਆਦਾ ਨਾ, ਤੁਸੀਂ ਯਕੀਨ ਨਹੀਂ ਕਰ ਸਕਦੇ। ਤੇ ਇੱਥੇ ਦਾ ਫਸਟ ਵਿਊ ਕੁਝ ਇਸ ਤਰ੍ਹਾਂ ਦਾ। ਬਾਕੀ ਆਪਾਂ ਐਗਜ਼ਿਟ ਪੁਆਇੰਟ ਤੇ ਇਹ ਜਾਣਾ, ਥੋੜ੍ਹਾ ਜਿਹਾ ਅੱਗੇ ਆ ਉਹ। ਤੇ ਬਾਕੀ ਜੱਸਾ ਆਉਂਦਾ, ਉਹ ਪਰਚੀ ਲਾਉਂਦਾ ਵਿੱਚ ਗੱਡੀ ਦੇ। ਬਾਕੀ ਦੇਖਦੇ ਹਾਂ ਅੱਜ ਇਸ ਸ਼ਹਿਰ ਦੇ ਖੂਬਸੂਰਤੀ ਤੇ ਨਾਲੇ ਤੁਹਾਨੂੰ ਦਿਖਾਉਂਦੇ ਹਾਂ ਇੱਥੇ ਦੀ ਖੂਬਸੂਰਤੀ। ਵੈਸੇ ਤਾਂ ਕਹਿੰਦੇ ਸਾਰੇ Switzerland ਦੇਖਣੇ ਵਾਲਾ, ਪਰ ਆਪਾਂ ਨੇ ਮੇਨ ਮੇਨ ਅਟਰੈਕਸ਼ਨਾਂ ਤੇ ਜਾਣਾ, ਮੇਨ ਮੇਨ ਸ਼ਹਿਰ ਦੇਖਣੇ ਆਪਾਂ ਨੇ, ਮੇਨ ਜਿਹੜਾ ਆਪਣਾ ਫੋਕਸ ਆ। ਕਿੱਡਾ ਜੌਂਗਾ ਲਾਇਆ ਵਾ ਗੱਡੀ ਓਏ, ਕਹਿਰੇ ਕਰਿਆ ਪਿਆ ਇਹਨਾਂ ਨੇ ਤਾਂ। ਲੋ ਜੀ, ਇੱਥੋਂ ਦੀ ਖੂਬਸੂਰਤੀ ਨੂੰ ਹੋਰ ਖੂਬਸੂਰਤ ਬਣਾਉਣ ਵਾਸਤੇ ਕੰਮ ਇੱਥੇ ਚੱਲੀ ਜਾਂਦੇ ਨੇ। ਤੇ ਸਾਹਮਣੇ ਦਾ ਵਿਊ ਦੇਖੋ ਕਿੰਨਾ ਸ਼ਾਨਦਾਰ ਆ ਯਾਰ। ਛੋਟੇ ਛੋਟੇ ਟਰੈਕਟਰ ਜਿਹੇ ਪਏ ਆ ਇੱਧਰ, ਤੇ ਇਹ ਕੰਮ ਚੱਲੀ ਜਾਂਦਾ ਇੱਥੇ ਸਾਫ਼ ਸਫਾਈ ਦਾ। ਆਹ ਦੇਖੋ, ਇੱਧਰ ਭਰਿਆ ਪਿਆ ਵੀ, ਤੇ ਆਹ ਬਾੜ ਜਿਹੀ ਕਰੀ ਹੋਈ ਤਾਂ ਜੋ ਵਿੱਚ ਨਾ ਜਾਵੇ ਕੋਈ ਇਹਦੇ। ਆਹ ਅਲੱਗ ਅਲੱਗ ਟਰੈਕ ਜਿਹਾ ਬਣਿਆ ਹੋਇਆ, ਪਹਿਲਾਂ ਤਾਂ ਪਾਰਕਿੰਗ ਸੀ, ਫਿਲਹਾਲ ਇੱਥੇ ਕੰਮ ਚੱਲਦਾ। ਤੇ ਪਰਲੀ ਸਾਈਡ ਸਟੇਸ਼ਨ ਹੈ, ਜਿਹੜੀ ਆ ਤੁਸੀਂ ਟ੍ਰੇਨ ਦੇਖ ਰਹੇ ਹੋ। ਟ੍ਰੇਨਾਂ ਵੀ ਯਾਰ ਬਹੁਤ ਸੋਹਣੀਆਂ ਇੱਥੇ ਦੀਆਂ, ਦੇਖਣੇ ਵਿੱਚ ਸਫ਼ਰ ਕਰਨੇ ਵਾਲਾ ਇਹਦਾ ਇਹਨਾਂ ਦੇ ਵਿੱਚ ਬੈਠ ਕੇ। ਬਿਲਕੁਲ ਝਰਨਿਆਂ ਦੇ ਨਾਲ ਨਾਲ ਚੱਲਦੀਆਂ ਨੇ, ਨਹਿਰਾਂ ਦੇ ਨਾਲ ਨਾਲ ਜਾਂਦੀਆਂ ਨੇ, ਤੇ ਬਹੁਤ ਸੋਹਣੀ ਲੱਗਦੀ ਆ ਉਹ। ਹੋਟਲਾਂ ਦੇ ਉੱਪਰ ਵੀ ਨਾਮ ਲਿਖੇ ਹੋਏ ਨੇ ਇੱਥੇ, ਗ੍ਰੀਨ ਦੇ ਵਰਲਡ, ਖੂਬਸੂਰਤ ਸ਼ਹਿਰ। ਤੇ ਲੋਕ ਇਹਨੂੰ ਦੂਰੋਂ ਦੂਰੋਂ ਦੇਖਣ ਆਉਂਦੇ ਆ ਬਾਈ, ਦੂਰੋਂ ਦੂਰੋਂ। ਆਹ ਸਾਈਨ ਲਾਇਆ ਹੋਇਆ, ਬੱਚੇ ਨੂੰ ਫੜ ਕੇ ਰੱਖੋ, ਖੁੱਲ੍ਹਾ ਨਾ ਛੱਡੋ। ਕਈ ਵਾਰ ਆਪਾਂ ਹੱਥ ਛੱਡ ਦਿੰਦੇ ਬੱਚਿਆਂ ਦਾ, ਤਾਂ ਬੱਚਾ ਕਈ ਵਾਰ ਸ਼ਰਾਰਤ ਕਰ ਦਿੰਦਾ। ਵਧੀਆ ਸਾਈਨ ਹੈ ਇਹ ਵੀ। ਗ੍ਰੀਨ ਦੇ ਵਰਲਡ ਦਾ ਰੇਲਵੇ ਸਟੇਸ਼ਨ ਹੈ ਇਹ ਸਾਹਮਣੇ ਜਿਹੜਾ ਤੁਸੀਂ ਦੇਖ ਰਹੇ ਆ। ਤੇ ਇੱਥੇ ਲੱਗਦਾ ਕੰਮ ਚੱਲੀ ਜਾਂਦਾ ਰੋਡ ਤੇ, ਪੈਪ ਪੂਪ ਪਾ ਰਹੇ ਆ ਮਤਲਬ ਪਾਣੀ ਪੂਣੀ ਵਾਲੇ। ਤੇ ਆਹ ਸਾਹਮਣੇ ਖੂਬਸੂਰਤ ਵਿਊ ਆਉਂਦਾ, ਦੇਖੋ।
ਹੋਟਲ ਬੜੇ ਸੋਹਣੇ ਆ। ਲੋ ਜੀ, ਜੇ ਇੰਟਰਲੇਕਨ ਜਾਣਾ ਨਾ ਤਾਂ ਇੱਧਰੋਂ ਬੱਸਾਂ ਚੱਲਦੀਆਂ ਸਾਹਮਣੇ ਤੋਂ, ਜਿੱਥੇ ਤੁਸੀਂ ਉਹ ਲਾਈਨ ਲੱਗੀ ਵੀ ਦੇਖ ਰਹੇ ਹੋ। ਤੇ ਆ ਇਹਦਾ ਬੱਸ ਸਟਾਪ ਇੱਧਰ। ਆਓ ਜੀ, ਮੈਂ ਕਿਹਾ ਚੱਲ ਦਿਖਾ ਦੇਵਾਂ ਤੁਹਾਨੂੰ, ਜੇ ਕੋਈ ਇੱਥੇ ਆਉਂਦਾ ਤਾਂ ਬੱਸ ਰਾਹੀਂ ਵੀ ਆਪਾਂ ਜਾ ਸਕਦੇ ਹਾਂ ਉੱਧਰ। ਤੇ ਸਾਹਮਣੇ ਜਿਹੜਾ ਹੋਟਲ ਤੁਸੀਂ ਦੇਖ ਰਹੇ ਹੋ, ਕਿਵੇਂ ਫੁੱਲਾਂ ਨਾਲ ਸਜਾਇਆ ਹੋਇਆ ਦੇਖੋ, ਤੇ ਕਿੰਨਾ ਸੋਹਣਾ ਲੱਗਦਾ ਸਾਹਮਣੇ ਤੋਂ ਖੜ੍ਹ ਕੇ। ਇੱਕ ਨੰਬਰ ਗੱਲਬਾਤ ਆ। ਜੇ ਤੁਸੀਂ ਬਈ Grindelwald ਆਉਣਾ ਨਾ, ਇੰਟਰਲੇਕਨ ਦੇ ਵੀ ਬਿਲਕੁਲ ਲਾਗੇ ਹੀ ਲੱਗ ਜਾਂਦਾ। ਤੇ ਲੁਟਰਬਰੁਨਨ ਵੀ ਇੱਥੋਂ ਲਾਗੇ ਹੀ ਆ, ਬਾਹਲਾ ਦੂਰ ਨਹੀਂ ਹੈਗਾ। ਇਹ ਤਿੰਨ ਚਾਰ ਸ਼ਹਿਰ ਆ, ਲਾਗੇ ਲਾਗੇ ਹੀ ਆ, ਦੇਖਣ ਵਾਲੇ ਨੇ। ਜਦੋਂ ਤੁਸੀਂ ਕਿਤੇ ਵੀ ਇੰਟਰਲਾਕਨ ਆਓ ਤਾਂ ਇਹ ਸ਼ਹਿਰ ਜ਼ਰੂਰ ਦੇਖ ਕੇ ਜਾਇਓ। ਲੱਕੜ ਦੇ ਵਿੱਚ ਮਿੱਟੀ ਪਾ ਕੇ ਨਾ ਇਹਨਾਂ ਨੇ ਤੇ ਵਿੱਚ ਆਹ ਲਾਏ ਹੋਏ ਆ ਫੁੱਲ ਵਗੈਰਾ, ਕਿੰਨੇ ਸੋਹਣੇ ਲੱਗਦੇ ਆ। ਇੱਦਾਂ ਉਰੇ ਆ ਤੇ ਇੱਦਾਂ ਹੀ ਇੱਧਰ ਆ। ਆਹ ਦੇਖੋ ਕਿੰਨਾ ਸੋਹਣਾ ਲੱਗਦਾ, ਘੈਂਟ ਲੱਗਦੀ ਗੱਲਬਾਤ। ਇੱਥੇ ਬਾਈ ਮੋਟਰਸਾਈਕਲਾਂ ਦੇ ਵੀ ਕਰਤੱਬ ਹੁੰਦੇ ਆ Grindelwald ਵਿੱਚ। ਹੁਣ ਉਹ ਕਦੋਂ ਹੁੰਦੇ ਇਹ ਨਹੀਂ ਪਤਾ ਮੈਨੂੰ। ਜੇ ਕੋਈ ਦੇਖਣਾ ਚਾਹੁੰਦਾ ਬਾਈ, ਜਿਹੜੇ ਛਾਲਾਂ ਜਿਹੀਆਂ ਮਾਰਦੇ ਨੇ ਮੋਟਰਸਾਈਕਲ, ਤਾਂ ਨੈੱਟ ਤੇ ਕੱਢ ਕੇ ਆ ਜਿਓ। ਵਾਓ, ਜਦੋਂ ਇੱਥੇ ਖੜ੍ਹ ਕੇ ਆਪਾਂ ਸਾਹਮਣੇ ਦੇਖਦੇ ਆ ਨਾ, ਤੇ ਸਾਹਮਣੇ ਦਾ ਨਜ਼ਾਰਾ ਕੁਝ ਇਸ ਤਰ੍ਹਾਂ ਦਾ ਆਉਂਦਾ ਇੱਥੋਂ। ਤੇ ਸਾਹਮਣੇ ਜਸਪ੍ਰੀਤ ਜੀ ਵਿਊ ਨੂੰ ਆਪਣੇ ਫੋਨ ਦੇ ਵਿੱਚ ਕੈਚ ਕਰੀ ਜਾਂਦੇ ਆ। ਕਿੱਦਾਂ ਲੱਗਿਆ ਜੀ? ਘੈਂਟ ਆ?
ਹਾਂ। Very nice.
ਤੇ ਸੂਰਜ ਵੀ ਸਾਡੇ ਹੁਣ ਐਨ ਮੱਥੇ ਤੇ ਖੜ੍ਹਾ, ਥੋੜ੍ਹੀ ਜਿਹੀ ਗਰਮੀ ਜ਼ਿਆਦਾ ਇੱਥੇ। Grindelwald, ਬਾਕੀ ਯਾਰ ਸਾਰਾ ਕੁਝ ਗ੍ਰੀਨ ਹੈ, ਗ੍ਰੀਨ ਹੈ। ਵਾਓ, ਦੇਖ ਦੇਖ ਕੇ ਨਾ ਦਿਲ ਰੱਜੇ ਨਹੀਂ ਰਿਹਾ, ਮਨ ਭਰਦਾ ਹੀ ਨਹੀਂ ਹੈਗਾ। ਇੰਨਾ ਸੋਹਣਾ ਵਿਊ ਆ, ਇੰਨੀ ਸੋਹਣੀ ਪਰਮਾਤਮਾ ਨੇ ਕਲਾਕਾਰੀ ਕਰੀ ਹੋਈ ਹੈ। ਦੇਖ ਲਓ, ਗਹਿਰੀ ਬਰਫ਼ ਹਜੇ ਵੀ ਪਈ ਆ ਪਹਾੜ ਤੇ ਬਾਈ, ਦੇਖ ਲਓ ਹਨਾ, ਤੁਸੀਂ ਆਪ ਹਿਸਾਬ ਲਾ ਲਓ ਕਿੰਨੀ ਠੰਡ ਹੁੰਦੀ ਹੋਊਗੀ ਸਰਦੀਆਂ ਦੇ ਵਿੱਚ ਤਾਂ ਇੱਥੇ। ਇਹਨਾਂ ਲੋਕਾਂ ਨੂੰ ਪਤਾ ਨਹੀਂ ਕਿ ਇੰਨੀ ਗਰਮੀ ਕਿਉਂ ਲੱਗ ਰਹੀ ਹੈ, ਛਤਰੀ ਲਈ ਘੁੰਮ ਰਹੇ ਆ, ਦੇਖ ਲਓ। ਇੰਨੀ ਗਰਮੀ ਤਾਂ ਹੈ ਵੀ ਨਹੀਂ ਵੈਸੇ, ਸੂਰਜ ਉੱਦਾਂ ਅੱਖਾਂ 'ਚ ਪੈਂਦਾ, ਸ਼ਾਇਦ ਉਹ ਤੋਂ ਨਾ ਲਾਈ ਵੀ ਹੋਵੇ। ਜੇ ਕੋਈ ਮੇਰਾ ਵੀਰ ਨਾ ਇੱਥੇ ਆਇਆ Grindelwald ਘੁੰਮਣ, ਤਾਂ ਐਕਟੀਵਿਟੀ ਜ਼ਰੂਰ ਕਰਕੇ ਜਾਇਓ। ਅਸੀਂ ਤਾਂ ਨਹੀਂ ਕਰ ਸਕਦੇ ਕਿਉਂਕਿ ਸਾਡੇ ਕੋਲ ਟਾਈਮ ਬਹੁਤ ਘੱਟ ਹੈ। ਜੇ ਕੋਈ ਲੌਂਗ ਟਾਈਮ ਲਈ ਆਇਆ ਤਾਂ ਉਹ ਥੱਲੋਂ ਚੱਲਦੀਆਂ ਕੇਬਲ ਤਾਰਾਂ ਜਿਹੀਆਂ ਤੇ ਉਹ ਟੌਪ ਪੁਆਇੰਟ ਤੇ ਲੈ ਜਾਣੀਆਂ ਆਪਾਂ ਨੂੰ, ਇੱਥੇ ਤੱਕ ਲੈ ਜਾਣੀਆਂ ਇਹ। ਤੇ ਉੱਪਰ ਬਣਿਆ ਹੋਇਆ ਇੱਕ ਪੁਲ ਜਿਹਾ ਬਣਿਆ ਹੋਇਆ ਇਹਨਾਂ ਪਹਾੜਾਂ ਦੇ ਆਲੇ ਦੁਆਲੇ ਘੁੰਮਣ ਨੂੰ, ਤੇ ਉੱਪਰ ਬਹੁਤ ਸੋਹਣੇ ਵਿਊ ਆਉਂਦੇ ਨੇ ਉੱਥੋਂ। ਆਹ ਚਿੜੀ ਤਾਂ ਆਪਣੀ ਇੰਡੀਆ ਵਾਲੀ ਹੈ ਨਾ, ਇੰਡੀਆ ਫਿਰਦੀ ਹੁੰਦੀ ਹੈ।
Déjala, si está la comida ahí.
ਆਹ ਹੋਟਲ ਵੀ ਸੋਹਣਾ ਯਾਰ, ਕਿੰਨਾ ਘੈਂਟ ਬਣਾਇਆ ਵਾ। ਕੋਈ ਚੀਜ਼ ਇਹੋ ਜਿਹੀ ਹੈ ਨਹੀਂ ਜਿਹਨੂੰ ਮਾੜਾ ਕਹਿ ਦਈਏ ਆਪਾਂ, ਇੱਕ ਤੋਂ ਇੱਕ ਆ। ਹੁਣ ਆਪਾਂ ਘੁੰਮ ਰਹੇ ਹਾਂ ਇਸ ਸ਼ਹਿਰ ਦੀਆਂ ਗਲੀਆਂ ਦੇ ਵਿੱਚ ਤੇ ਤੁਹਾਨੂੰ ਦਿਖਾਉਂਦੇ ਆ ਇੱਥੋਂ ਦਾ ਆਲਾ ਦੁਆਲਾ। ਆਹ ਸਾਰੇ ਜਿਹੜੇ ਤੁਸੀਂ ਦੇਖ ਰਹੇ ਘਰ ਨਹੀਂ ਹੈਗੇ, ਸਾਰੇ ਹੋਟਲ ਵਗੈਰਾ ਨੇ ਇਹ, ਤੇ ਸਾਰੇ ਬੁੱਕ ਨੇ ਇਹ। ਕਾਜ਼ਾ ਰਿਆਨਾ। ਤੇ ਲੈਂਗੁਏਜ ਦਾ ਬਹੁਤ ਫਰਕ ਆ ਯਾਰ, ਇਹ ਲੋਕ ਬਹੁਤ ਹੋਰ ਤਰ੍ਹਾਂ ਬੋਲਦੇ ਆ, ਸਮਝ ਹੀ ਨਹੀਂ ਲੱਗਦਾ। ਯਾਰ ਮੈਂ ਤਾਂ ਹੈਰਾਨ ਆ ਵੀ ਇੰਨਾ ਸਫਾਈ, ਇੰਨੀ ਕਟਾਈ ਘਾਹ ਦੀ ਤੇ ਇੰਨਾ ਮੇਨਟੇਨ ਯਾਰ ਕਿਵੇਂ ਰੱਖਿਆ ਹੋਣਾ ਇਹਨਾਂ ਨੇ, ਹਨਾ? ਦੇਖ ਲਓ, ਸਿਰੇ ਤੋਂ ਸਿਰੇ ਤੱਕ ਇੱਕ ਬਰਾਬਰ ਘਾਹ ਕੱਟਿਆ ਹੋਇਆ ਬਿਲਕੁਲ, ਕੋਈ ਐ ਫਰਕ ਨਹੀਂ ਜਮੀ ਲੱਗਦਾ ਮਾੜਾ ਮੋਟਾ ਵੀ। ਤੇ ਵਿੱਚੇ ਟ੍ਰੇਨਾਂ ਘੁੰਮੀ ਜਾਂਦੀਆਂ, ਵਿੱਚੇ ਗੱਡੀਆਂ ਤੇ ਵਿੱਚੇ ਘਰ ਆ। ਐਂਡ ਗੱਲਬਾਤ। ਜਿਹੜਾ ਆਹ ਵਾਲਾ ਵਿਊ ਆ ਬਾਈ, ਇਹ ਤਾਂ ਪਿਛਲੇ ਵਲੌਗ ਨਾਲੋਂ ਵੀ ਵਧੀਆ ਯਾਰ, ਸੱਚੀ ਕਹਿਣਾ ਬਾਈ। ਸਕਰੀਨ 'ਚ ਪਤਾ ਨਹੀਂ ਤੁਹਾਨੂੰ ਕਿਵੇਂ ਦਿਖਦਾ ਹੋਊਗਾ, ਪਰ ਰੀਅਲ 'ਚ ਦੇਖ ਕੇ ਨਾ ਸਵਾਦ ਆ ਗਿਆ। ਆਹ ਦੂਰੋਂ ਟ੍ਰੇਨ ਐ ਲੱਗਦੀ ਨਾ ਸੱਪ ਉਤਰਦਾ ਹੁੰਦਾ ਥੱਲੇ ਕੋਈ। ਕਮਾਲ, ਕਮਾਲ ਕਹਿੰਦੇ ਆ ਜਿਹਨੂੰ ਯਾਰ। ਆਹ ਪਾਣੀ ਚੱਲੀ ਜਾਂਦਾ ਉੱਪਰ, ਦੇਖ ਲਓ ਕਿੰਨਾ ਘੈਂਟ ਬਣਾਇਆ ਹੋਇਆ ਇਹਨਾਂ ਨੇ। ਆਹ ਵਿੱਚ ਲੱਕੜ ਲਾਈ ਹੋਈ ਆ, ਪਤਾ ਨਹੀਂ ਥੱਲੇ ਬੋਰ ਆ, ਪਤਾ ਨਹੀਂ ਪਹਾੜਾਂ ਦਾ ਪਾਣੀ, ਇਹ ਨਹੀਂ ਪਤਾ ਹੁਣ। ਤੇ ਆਹ ਥੱਲੇ ਨਿਕਲੀ ਜਾਂਦਾ ਇੱਧਰ। ਕਮਾਲ ਕਰਿਆ ਪਿਆ ਯਾਰ। ਉਹ ਦੇਖੋ। ਮੇਰੇ ਪਿੱਛੇ ਦਾ ਵਿਊ ਦੇਖੋ ਇੱਧਰ ਹੁਣ ਤੁਸੀਂ, ਕਿੰਨਾ ਕਮਾਲ ਦਾ ਆਉਂਦਾ। ਜਿੰਨਾ ਦੂਰ ਹੋ ਗਏ ਨਾ ਇਹ ਤੋਂ, ਉਨਾ ਹੀ ਹੁਣ ਸੋਹਣਾ ਲੱਗਦਾ। ਬਾਈ, ਮੈਂ ਤੁਹਾਨੂੰ ਬਾਰ-ਬਾਰ ਕਹਿਣਾ, ਜੇ ਕੋਈ ਇੰਟਰਲਾਕਨ ਘੁੰਮਣ ਆਇਆ ਨਾ, ਤਾਂ Grindelwald ਜ਼ਰੂਰ ਆ ਕੇ ਜਾਇਓ ਇੱਥੇ। ਦੇਖਣ ਵਾਲੀ ਚੀਜ਼ ਆ, ਇੱਕ ਨੰਬਰ ਚੀਜ਼ ਆ ਉਰੇ। ਮੇਨ ਚੀਜ਼ ਜਿਹੜੀ ਮੈਨੂੰ ਇਹੀ ਲੱਗਦੀ ਆ, ਇੰਨੀ ਜ਼ਿਆਦਾ ਗ੍ਰੀਨਰੀ ਹੈ ਇੱਥੇ, ਗਰਮੀਆਂ ਦੇ ਵਿੱਚ ਵੀ ਨਾ, ਮੌਸਮ ਦੇ ਵਿੱਚ ਵੀ, ਅਗਸਤ ਦੇ ਵਿੱਚ ਵੀ ਦੇਖ ਲਓ। ਮੈਂ ਤਾਂ ਐਂ ਹੈਰਾਨ ਆ ਯਾਰ ਵੀ ਇੰਨਾ ਜ਼ਿਆਦਾ ਮੇਨਟੇਨ ਕਿੱਦਾਂ ਰੱਖਿਆ, ਕਿੰਨਾ ਘਾਹ ਹੈ ਦੇਖ ਲਓ ਯਾਰ, ਤੁਹਾਡੇ ਸਾਹਮਣੇ ਦੇਖ ਲਓ ਨਾ, ਉਹ ਸਮਝੋਂ ਹੀ ਬਾਹਰ ਆ। ਜਰਾ ਫਿਰ ਮਿਹਨਤ ਤੇ ਬਹੁਤ ਕਰਦੇ ਆ ਬਾਈ ਲੋਕ ਇਹ, ਬਾਕੀ ਖੈਰ ਰੱਬ ਜਾਣਦਾ। ਤੇ ਹੁਣ ਆਜੋ ਚੱਲਦੇ ਥੋੜ੍ਹਾ ਜਿਹਾ ਅੱਗੇ।
ਜੱਸਾ ਥੋੜ੍ਹਾ ਜਿਹਾ ਉੱਪਰ ਰੁਕ ਗਿਆ, ਉਹਨੂੰ ਫੋਨ ਆ ਗਿਆ ਕਿਸੇ ਦਾ, ਤੇ ਫਿਰ ਮੈਂ ਇੱਧਰੋਂ ਇਕੱਲਾ ਹੀ ਆ ਗਿਆ ਹੁਣ, ਉਹ ਬਾਅਦ ਚ ਆ ਜਾਊਗਾ। ਤੇ ਬਾਕੀ ਦੇਖਦੇ ਹਾਂ ਇਸ ਪਿੰਡ ਦੇ ਰੰਗ ਢੰਗ ਕਿੱਦਾਂ ਦੇ ਨੇ, ਕਿੰਨਾ ਕੁ ਲੋਕਾਂ ਨੇ ਮਿਹਨਤ ਕੀਤੀ ਹੋਈ, ਕਿਵੇਂ ਰੱਖਿਆ ਹੋਇਆ। ਹੁਣ ਆਪਾਂ ਤਕਰੀਬਨ ਪਿੰਡ ਦੇ ਵਿੱਚ ਐਂਟਰ ਹੋ ਗਏ ਇਹਦੇ। ਬੱਲੇ, ਸੇਬ ਲੱਗੇ ਹੋਏ ਬਾਈ, ਦੇਖ ਲਓ ਹਨਾ, ਸੇਬਾਂ ਦੇ ਬੂਟੇ ਸਾਰੇ ਆ। ਮੈਂ ਕਿੰਨੇ ਸੇਬ ਲੱਗਿਆ ਵਾ ਓਏ, ਕਮਾਲ ਏ ਕਰਤੀ, ਸਾਰਾ ਸੇਬ ਆ। ਤੇ ਉਹ ਅੱਗੇ ਵੀ। ਆ ਜੰਗਲ ਦੇਖ ਲਓ, ਲੱਕੜ ਦੀ ਬਣਾਏ ਹੋਏ ਇਹਨਾਂ ਨੇ, ਕਿੰਨੇ ਘੈਂਟ ਲੱਗਦੇ ਆ ਨਾ ਬਾਈ। ਮੈਨੂੰ ਤਾਂ ਲੱਗਦਾ ਉਰੇ ਕਾਨੂੰਨ ਇਹ ਹੋਣਾ ਵੀ ਕਿਸੇ ਨੇ ਘਾਹ ਬਾਹਲਾ ਹੋਣੇ ਨਹੀਂ ਦੇਣਾ, ਵੀ ਆਪਣਾ ਕੱਟਣਾ ਹਨਾ, ਜਿਹਦੇ ਘਰ 'ਚ ਘਾਹ ਜ਼ਿਆਦਾ ਹੋਇਆ ਉਹਨੂੰ ਜੁਰਮਾਨਾ ਕਰ ਦੇਣਗੇ ਮੈਨੂੰ ਲੱਗਦਾ। ਤਾਂ ਹੀ ਲੋਕ ਡਰਦੇ ਕੱਟਦੇ ਨਹੀਂ ਹੋਣੇ ਮੈਨੂੰ ਲੱਗਦਾ। ਤੇ ਇਹਨਾਂ ਦੇ ਸਾਈਨ ਬੋਰਡ ਆ ਨਾ, ਉਹ ਵੀ ਬਹੁਤ ਯੂਨੀਕ ਤਰੀਕੇ ਨਾਲ ਬਣਾਉਂਦੇ ਆ ਇਹ, ਜਿਹੜੇ ਦੇਖਣ ਵਾਲਿਆਂ ਨੂੰ ਸੋਹਣੇ ਲੱਗਣ। ਘੈਂਟ ਗੱਲਬਾਤ ਆ। ਤੇ ਆਹ ਸਾਹਮਣੇ ਬੱਸ ਸਟਾਪ ਆ ਇਹ, ਕੋਈ ਹੋਰ ਚੀਜ਼ ਨਹੀਂ ਹੈਗੀ। ਆਹ ਦੇਖੋ, Grindelwald ਬੱਸ, Grindelwald ਬੱਸ ਹੈ। ਤਾਂ ਉੱਧਰ ਉੱਪਰ ਸ਼ਹਿਰ ਵੀ ਦੇਖਣੇ ਵਾਲਾ, ਪਰ ਸ਼ਹਿਰ ਮਹਾਂ ਕਿਆ ਦਿਖਾਉਣਾ, ਸ਼ਹਿਰ ਸਾਰੇ ਸ਼ਹਿਰ ਵਰਗੇ ਸੇਮ ਹੀ ਹੁੰਦੇ ਆ, ਮਾੜਾ ਮੋਟਾ ਹੀ ਫਰਕ ਹੋਣਾ ਹਨਾ। ਬਾਕੀ ਜੇ ਟਾਈਮ ਲੱਗਿਆ ਤਾਂ ਮੈਂ ਤੁਹਾਨੂੰ ਮਾੜਾ ਮੋਟਾ ਉਹ ਵੀ ਦਿਖਾ ਦੂੰਗਾ ਉੱਪਰੋਂ ਵੀ ਕਿੱਦਾਂ ਦਾ। ਬਾਕੀ ਜਿਹੜੀ ਮੇਨ ਚੀਜ਼ ਤਾਂ ਯਾਰ ਆਹ ਦੇਖਣੇ ਵਾਲੀ ਆ, ਸ਼ਹਿਰ ਤਾਂ ਸਾਰੇ ਸ਼ਹਿਰਾਂ ਵਰਗੇ ਹੁੰਦੇ ਮੈਨੂੰ ਲੱਗਦਾ ਜਿੱਥੇ ਤੱਕ। ਬਾਕੀ ਆਹ ਮੇਨ ਚੀਜ਼ ਸੀ ਜਿਹੜੀ ਤੁਹਾਨੂੰ ਦਿਖਾਉਣੀ ਸੀ ਅੱਜ। ਬਾਕੀ ਬਾਈ ਕਮੈਂਟ ਜ਼ਰੂਰ ਕਰਿਆ ਕਰੋ ਯਾਰ, ਤੁਹਾਡੇ ਕਮੈਂਟ ਨਾਲ ਨਾ ਮੈਨੂੰ ਮੋਟੀਵੇਸ਼ਨ ਬਹੁਤ ਮਿਲਦੀ ਹੈ। ਤੇ ਬਾਕੀ ਸਬਸਕ੍ਰਾਈਬ ਕਰ ਲਿਓ ਜੇ ਕੋਈ ਮੇਰਾ ਵੀਰ ਨਵਾਂ ਇਹ ਵਲੌਗ ਦੇਖ ਰਿਹਾ। ਤੇ ਬਾਕੀ ਚੱਲਦੇ ਹਾਂ ਅੱਗੇ ਵੱਲ ਹੁਣ ਆਪਾਂ। ਆ ਗਏ ਫਾਟਕ ਇੱਧਰ, ਇੱਥੋਂ ਟ੍ਰੇਨ ਲੰਘਦੀ ਹੈ ਪਿੰਡ 'ਚ ਨੂੰ, ਤੇ ਆ ਫਾਟਕ ਲੱਗ ਜੰਨੇ ਆ ਫਿਰ। ਬਾਕੀ ਜੇ ਟ੍ਰੇਨ ਆਉਂਦੀ, ਟ੍ਰੇਨ ਵੀ ਤੁਹਾਨੂੰ ਦਿਖਾਊਂ ਕਿੱਥੋਂ ਲੰਘਦੀ। ਇਹਨਾਂ ਪਹਾੜਾਂ ਦੇ ਵਿੱਚ ਘੁੰਮਦੀ ਟ੍ਰੇਨ, ਟ੍ਰੇਨ ਐਂ ਲੈ ਕੇ ਪੈਸੇਂਜਰਾਂ ਨੂੰ, ਤੇ ਉਹ ਵੀ ਬਹੁਤ ਸੋਹਣਾ ਵਿਊ ਆਉਂਦਾ। ਅਸੀਂ ਅੱਜ ਯਾਰ ਤੁਰੇ ਹੀ ਲੇਟ ਆ ਜੀ, ਅਸਲ ਸੱਚ ਦੱਸੀਏ ਨਾ, ਅਸੀਂ ਟਾਈਮ ਘਰੇ ਬਹੁਤ ਖਰਾਬ ਕਰਤਾ ਉੱਥੇ। ਹੁਣ ਦੁਬਾਰੇ ਫੇਰ ਜਾਣਾ ਉੱਥੇ ਅਪਾਰਟਮੈਂਟ ਦੇ ਵਿੱਚ। ਤੇ ਕੱਲ੍ਹ ਤੁਹਾਨੂੰ ਦਿਖਾਵਾਂਗੇ ਇੰਟਰਲਾਕਨ। ਇੰਟਰਲਾਕਨ ਦੇ ਵਿੱਚ ਜਿਹੜਾ ਸਭ ਤੋਂ ਜ਼ਿਆਦਾ ਮਸ਼ਹੂਰ ਹੈ DDGL film ਕਰਕੇ, ਦਿਲ ਵਾਲੇ ਦੁਲਹਨੀਆ ਲੈ ਜਾਏਂਗੇ, ਉਹ ਸਾਰੀ ਇੰਟਰਲਾਕਨ 'ਚ ਕਹਿੰਦੇ ਸ਼ੂਟ ਹੋਈ ਆ, ਆਹ ਸਵਿਸ ਦੇ ਲਾਗ ਲਾਗ ਏਰੀਆ ਦੇ ਵਿੱਚ। ਤੇ ਤੁਸੀਂ ਸਾਹਮਣੇ ਹੁਣ ਸਕਰੀਨ ਤੇ ਦੇਖ ਰਹੇ ਹੋ Grindelwald, ਸਾਰਾ ਹੀ ਗ੍ਰੀਨ ਗ੍ਰੀਨ ਹੈ ਸਾਰੇ ਪਾਸੇ।
ਤੇ ਨਹਿਰਾਂ ਚੱਲੀ ਜਾਂਦੀਆਂ ਤੇ ਲੋਕ ਦੇਖੀ ਜਾਂਦੇ ਆ। ਤੇ ਆਹ ਕੇਬਲ ਤਾਰਾਂ ਜਿਹੀਆਂ ਆ ਗਈਆਂ ਜਿਹੜੀਆਂ ਉਹ ਉੱਪਰ ਜਾਂਦੀਆਂ, ਉਹ ਸਾਹਮਣੇ ਸਿੱਧੀਆਂ। ਇਹਨਾਂ ਦਾ ਰੇਟ ਬਹੁਤ ਜ਼ਿਆਦਾ ਹੋਣਾ ਮੈਨੂੰ ਲੱਗਦਾ, ਕਿਉਂਕਿ ਜਾਂਦੀਆਂ ਬਹੁਤ ਉਚਾਈ ਤੱਕ, ਉਹ ਤੱਕ ਜਾਂਦੀਆਂ ਬਾਈ, ਇਹ ਜਗ੍ਹਾ ਤੱਕ। ਤੇ ਉੱਪਰ ਮੈਂ ਤੁਹਾਨੂੰ ਦੱਸਿਆ ਜਿੱਕਣਾ ਪਹਿਲਾਂ, ਉੱਥੇ ਬਣਿਆ ਹੋਇਆ ਪੁਲ ਜਿਹਾ ਪਹਾੜ ਦੇ ਆਲੇ ਦੁਆਲੇ, ਉਹਦੇ ਉੱਪਰ ਆਪਾਂ ਵਾਕ ਕਰ ਸਕਦੇ ਹਾਂ ਤੇ ਉੱਪਰ ਇੱਕ ਲੇਕ ਵੀ ਬਣੀ ਹੋਈ ਆ। ਮੈਂ ਕਹਿੰਦਾ ਬਈ ਆਹ ਟ੍ਰੇਨ ਮੈਨੂੰ ਲੱਗਦਾ ਮੇਨ ਨਹਿਰ ਪਰ ਚੱਲਦੀ ਹੋਣੀ, ਜਿਹੜੇ ਦੰਦੇ ਜਿਹੇ ਨਿਕਲੇ ਹੋਏ ਆ। ਪਤਾ ਨਹੀਂ ਯਾਰ ਕਿਆ ਹਿਸਾਬ ਕਿਤਾਬ ਹੈ, ਪਹਿਲੀ ਵਾਰ ਦੇਖਿਆ ਆਹ ਵੀ ਪਟੜੀ ਦੇ ਗੱਭੇ ਵੀ ਐਦਾਂ ਕੁਝ ਹੁੰਦਾ ਹੈ ਨਾ, ਬਹੁਤ ਸਮਝੋਂ ਹੀ ਬਾਹਰ ਆ। ਆਹ ਦੇਖੋ, ਅੱਗੇ ਤਾਂ ਨਹੀਂ ਦੇਖਿਆ ਹੁੰਦਾ ਵੀ ਪਟੜੀ ਕਿੱਧਰ ਹੁੰਦੀ ਕਿੱਧਰ ਹੁੰਦੀ ਆ। ਆਹ ਗੱਭੇ ਪਹਿਲੀ ਵਾਰ ਦੇਖਿਆ ਮੈਂ ਤਾਂ। ਜਾਂ ਫਿਰ ਪਹਾੜਾਂ ਕਰਕੇ ਹੋਣਾ ਵੀ ਟ੍ਰੇਨ ਪਿੱਛੇ ਨੂੰ ਨਾ ਜਾਵੇ, ਅੱਗੇ ਨੂੰ ਜਾਵੇ, ਹੋ ਸਕਦਾ ਹੈ, ਬਾਕੀ ਪਤਾ ਨਹੀਂ। ਜਿਹੜਾ ਤੁਸੀਂ ਨੀਚੇ ਆ ਬੱਸਾਂ ਦੇਖ ਰਹੇ ਹੋ, ਸਾਰੇ ਟੂਰਿਸਟ ਬੱਸਾਂ ਇਹ। ਇਹ ਸਵਿਸ ਦੀਆਂ ਬੱਸਾਂ ਨਹੀਂ ਹੈਗੀਆਂ, ਸਾਰੇ ਟੂਰਿਸਟ ਆਇਆ ਵੇ ਇਹਨਾਂ ਵਿੱਚ। ਲੋ ਤੁਹਾਨੂੰ ਟ੍ਰੇਨ ਲੰਘਦੀ ਵੀ ਦਿਖਾ ਦੇਵਾਂ ਹੁਣ। ਕਿੰਨੀ ਘੈਂਟ ਲੱਗਦੀ ਆ ਬਾਈ। ਵਾਓ ਯਾਰ, ਐਕਸੀਲੈਂਟ। ਉਹ ਲੰਘ ਗਈ। ਸੋਹਣੇ ਬਹੁਤ ਲੱਗਦੇ ਆ ਯਾਰ ਉੱਡਦੇ ਵੈਸੇ, ਕਾਫੀ ਨੇ, ਇੱਧਰ ਵੀ ਨੇ। ਹਾਂ, ਕਰਤੱਬ ਦਿਖਾਉਣ ਲੱਗੇ ਪਏ ਆਪਣੇ ਆਪਣੇ। ਪੋਲੈਂਡ ਦੀ ਬੱਸ ਆਈ ਆ ਬਾਈ, ਉਹ ਕ੍ਰੋਏਸ਼ੀਆ, ਸਾਰੀਆਂ ਬਾਹਰ ਦੀਆਂ ਆਈਆਂ। ਬਾਕੀ ਬਾਈ ਜਿੰਨਾ ਆਪਾਂ ਨੇੜੇ ਜਾਈਏ ਨਾ ਇਹ ਸ਼ਹਿਰ ਦੇ, ਤਾਂ ਵਿਊ ਖਤਮ ਹੋਈ ਜਾਂਦਾ ਬਿਲਕੁਲ। ਹੁਣ ਮੈਂ ਇੱਥੇ ਥੱਲੇ ਆ ਗਿਆ ਬਿਲਕੁਲ ਇਹਦੇ, ਤੇ ਹੁਣ ਵਿਊ ਬਿਲਕੁਲ ਖਤਮ ਹੋ ਗਿਆ, ਸਵਾਦ ਜਿਹਾ ਨਹੀਂ ਆਉਂਦਾ ਹੈ ਘੁੰਮਣ ਦਾ। ਤੇ ਪਿੱਛੇ ਵਾਲਾ ਵਿਊ ਹੁਣ ਉੱਠ ਖੜਿਆ ਜਿੱਧਰੋਂ ਆਏ ਆ, ਆਹ ਵਿਊ ਖਤਮ ਹੋ ਗਿਆ ਹੁਣ, ਤੇ ਆਹ ਵਿਊ ਸੋਹਣਾ ਲੱਗਣ ਲੱਗ ਗਿਆ ਇੱਧਰ ਵਾਲਾ। ਘੈਂਟ ਆ ਬਾਈ ਗੱਲਬਾਤ, ਇੱਕ ਵਾਰ ਜ਼ਰੂਰ ਆ ਕੇ ਜਾਇਓ ਇੱਥੇ। ਦੇਖੋ ਕਿੰਨਾ ਪਿਆਰਾ ਹੋਟਲ ਹੈ, ਉਹ ਉੱਥੇ ਤੱਕ ਕੰਧ ਹੈ ਤੇ ਉਹਦੇ ਉੱਪਰ ਸਾਰਾ ਲੱਕੜ। ਇੱਕ ਨੰਬਰ ਗੱਲਬਾਤ ਕਰੀ ਪਈ ਹੈ, ਹਰੇਕ ਚੀਜ਼ ਸੋਹਣੀ ਹੈ ਇੱਥੇ। ਲੋ ਬਈ, ਤੁਰ ਤੁਰ ਕੇ ਥੱਕ ਗਏ, ਠੰਡਾ ਪਾਣੀ ਪਿਆ ਯਾਰ।
ਬਰਫ਼ ਵਰਗਾ ਪਿਆ ਪੂਰਾ।
ਪੂਰਾ ਹੈ ਨਾ।
ਮੈਂ ਪੀਤਾ ਹੁਣ, ਬਹੁਤ ਚਿੱਲ ਆ ਯਾਨੀ ਕਿ।
ਹਾਂ।
ਹਾਂ ਹਾਂ।
ਬਰਫ਼ ਏ ਪਿਆ।
ਬਹੁਤ ਠੰਡਾ ਹੈ।
ਬਹੁਤ ਜ਼ਿਆਦਾ।
ਬਹੁਤ ਠੰਡਾ ਪਾਣੀ ਦਾ ਯਾਰ ਵਾਕਈ। ਮੈਨੂੰ ਆਇਆ ਡਰ ਆ ਹੁਣ ਗਲ ਨਾ ਦੁਖਣ ਲੱਗ ਜਾਵੇ ਕਿਤੇ, ਕਿਉਂਕਿ ਜਦੋਂ ਵੀ ਮੈਂ ਠੰਡਾ ਪਾਣੀ ਪੀਂਦਾ ਮੇਰਾ ਗਲ ਜਦੇ ਦੁਖਣ ਲੱਗ ਜਾਂਦਾ। ਬਾਕੀ ਦੇਖਦੇ ਹਾਂ ਹੁਣ। ਬਾਕੀ ਹੁਣ ਦਿੰਦੇ ਹਾਂ ਆਪਾਂ ਇਹ ਸ਼ਹਿਰ ਦੇ ਵਿੱਚ ਗੇੜਾ ਥੋੜ੍ਹਾ ਜਿਹਾ ਕੁ। ਤੁਹਾਨੂੰ ਮੈਂ ਹੁਣ ਟਾਈਮ ਹੈ ਕਿ ਥੋੜ੍ਹਾ ਦਿਖਾ ਦੇਵਾਂ ਉਹ, ਕਿਉਂਕਿ ਹੁਣ ਆਏ ਵੇ ਤਾਂ ਹੈਗੇ ਆ ਕਿ ਨਹੀਂ, ਨਾਲੇ ਜੇ ਕਿਸੇ ਨੇ ਆਉਣਾ ਇਨ ਫਿਊਚਰ ਉਹਦੇ ਵਾਸਤੇ ਵੀ ਵਧੀਆ ਹੋ ਜਾਊਗਾ। ਇਹਨਾਂ ਨੇ ਯਾਰ ਆਹ ਲੋਕੇਸ਼ਨਾਂ ਬਹੁਤ ਲਾਈਆਂ ਵੀ ਇੱਥੇ, ਪਰ ਸਾਨੂੰ ਕਿਤੇ ਲੱਭ ਨਹੀਂ ਰਹੀਆਂ, ਜਾਂ ਫਿਰ ਕਿਤੇ ਦੂਰ ਹੋਣੀਆਂ ਪਹਾੜਾਂ ਦੇ ਉੱਪਰ ਉਹ, I don't know. ਕਾਫੀ ਲਾਈਆਂ ਹੋਈਆਂ ਇਹਨਾਂ ਨੇ ਤਾਂ। ਬਾਕੀ ਆਪਾਂ ਹੁਣ ਇਹ ਸ਼ਹਿਰ ਦੇ ਵਿੱਚ ਆ ਗਏ, ਸੈਂਟਰ ਦੇ ਵਿੱਚ। ਓਹੋ, ਇਹ ਹੈ ਸ਼ਹਿਰ ਦੀਆਂ ਰੌਣਕਾਂ। ਕਾਫੀ ਕਰਾਊਡ ਆ, ਕਾਫੀ ਟੂਰਿਸਟ ਆਇਆ ਉਰੇ ਵੀ। ਬੱਲੇ, ਇੱਧਰ ਵੀ ਕੋਈ ਪਾਰਕ ਵਗੈਰਾ ਬਣਾਇਆ ਵਾ ਲੱਗਦਾ ਕੁਛ। ਹਾਂ, ਬੈਠਣ ਨੂੰ ਬਣਾਇਆ ਉਰੇ ਬਾਈ। ਹਾਂ, ਬਾਰਾਸਿੰਗਾ ਬਣਾਇਆ ਵਾ, ਉਹ ਹਿਰਨ ਬਣਾਇਆ ਵਾ। Grindelwald ਪੱਥਰਾਂ ਤੇ ਵੀ ਲਿਖਿਆ ਹੋਇਆ। ਹਾਂ, ਇਹਨਾਂ ਨੂੰ ਬਹੁਤ ਕਰੇਜ਼ ਆ ਲੋਕਾਂ ਨੂੰ ਨਾ ਥਾਂ ਥਾਂ ਲਿਖਣ ਦਾ ਇੱਦਾਂ। ਪਤਾ ਨਹੀਂ, ਟੂਰਿਸਟ ਏਰੀਆ ਤਾਂ ਕਰਕੇ ਆ, ਪਤਾ ਨਹੀਂ। ਆਹ ਚਾਈਨੀਜ਼ ਵਿੱਚ ਲਿਖਿਆ ਵਾ, ਵਿੱਚੇ Switzerland 'ਚ ਲਿਖਿਆ ਹੋਇਆ। ਆਹਾ, ਪਹਿਲਾਂ ਆਪਾਂ ਉਹ ਚਲੇ ਗਏ ਸੀ ਥੱਲੇ ਨੀਚੇ, ਹੁਣ ਆ ਗਏ ਆਪਾਂ ਉੱਪਰ ਸ਼ਹਿਰ ਦੇ। ਆ ਇੱਥੇ ਇਹਨਾਂ ਨੇ ਮੈਨੂੰ ਲੱਗਦਾ, ਹਾਂ, ਦੂਰਬੀਨ ਲਾਈ ਵੀ ਆ, ਮੈਨੂੰ ਲੱਗਦਾ ਪੈਸੇ ਪਾ ਕੇ ਚੱਲੂ ਸ਼ਾਇਦ। ਹਾਂ, 2 ਫਰੈਂਕ ਪਾਉਣੇ ਪੈਣੇ, ਬੱਲੇ, ਕਮਾਲ ਕਰਤੀ। ਤਾਂ ਫਿਰ ਤੁਹਾਨੂੰ ਸਾਹਮਣੇ ਪਹਾੜਾਂ ਦਾ ਵਿਊ ਦਿਖੂਗਾ ਇੱਥੋਂ, ਜਿਹਦੇ ਵਿੱਚ ਪੈਸੇ ਪਾਉਂਗੇ ਤੇ ਉਹ ਸਾਹਮਣੇ ਦਾ ਵਿਊ ਦਿਖੂਗਾ। ਇਹਨਾਂ ਨੇ ਨਾ ਰੋਡ ਵੀ ਉਹ ਹਿਸਾਬ ਨਾਲ ਕੱਢੇ ਹੋਏ ਆ ਵੀ ਜਦੋਂ ਗੱਡੀ ਵੀ ਜਾਵੇ ਨਾ ਤਾਂ ਉਹਨੂੰ ਵੀ ਵਧੀਆ ਲੱਗੇ ਦੇਖਣ ਨੂੰ। ਆਹ ਦੇਖੋ ਰੋਡ ਕਿੰਨਾ ਘੈਂਟ ਕੱਢਿਆ ਵਾ ਤੇ ਸਾਹਮਣੇ ਦਾ ਵਿਊ ਦੇਖੋ ਕਿੰਨਾ ਸੋਹਣਾ ਆਉਂਦਾ। ਅਸੀਂ ਯਾਰ ਗੱਡੀ 'ਚ ਆ ਰਹੇ ਸੀ ਨਾ, ਸਾਨੂੰ ਵੀ ਐਂ ਲੱਗਦਾ ਸੀ ਵੀ ਪਤਾ ਨਹੀਂ ਕਿੱਥੇ ਆ ਗਏ, ਇੰਨਾ ਸੋਹਣਾ ਲੱਗਦਾ ਸੀ ਗੱਡੀ ਦੇ ਵਿੱਚ ਵੀ ਸਫ਼ਰ ਕਰਨਾ। ਇੱਥੇ ਬਾਜ਼ਾਰ ਕਾਫੀ ਵੱਡਾ ਯਾਰ। ਪਿਛਲੇ ਵਲੌਗ 'ਚ ਕਿਤੇ ਉੱਥੇ ਇੰਨਾ ਬਾਜ਼ਾਰ ਨਹੀਂ ਸੀ ਹੈਗਾ, ਪਰ ਇੱਥੇ ਬਾਜ਼ਾਰ ਕਾਫੀ ਆ। ਬੱਲੇ, ਬੱਚਿਆਂ ਦਾ ਪਾਰਕ ਬਿਲਕੁਲ ਪਹਾੜਾਂ ਦੇ ਨੀਚੇ। ਇੱਥੇ ਆ ਕੇ ਤਾਂ ਬੰਦਾ ਯਾਰ ਉੱਦਾਂ ਹੀ ਨਹੀਂ ਬੋਰ ਹੁੰਦਾ ਹੈਗਾ, ਹਨਾ? ਕਦੇ ਇੱਧਰ ਨੂੰ ਘੁੰਮ ਲਾ, ਕਦੇ ਉੱਧਰ ਨੂੰ ਘੁੰਮ ਲਾ। ਕਮਾਲ ਗੱਲਬਾਤ ਆ ਕਿ ਬਈ ਆਪਣੇ ਉਰੇ ਇੰਡੀਅਨ ਕਮਿਊਨਿਟੀ ਵੀ ਬਹੁਤ ਆਉਂਦੀ ਘੁੰਮਣ ਫਿਰਨ, ਕਿਉਂਕਿ ਆਪਣੀ ਇੰਡੀਅਨ ਕਮਿਊਨਿਟੀ 'ਚ ਵੀ ਬਹੁਤ ਮਸ਼ਹੂਰ ਆ ਇੰਟਰਲਾਕਨ, ਉਹ ਫਿਲਮ ਕਰਕੇ।
ਦੇਖ ਲੈ ਹਨਾ, ਕਿੰਨਾ ਘੈਂਟ ਬਣਾ ਕੇ ਰੱਖਿਆ ਹੋਇਆ। ਖਿੱਚ ਦਾ ਕੇਂਦਰ ਸਫਾਈ ਵੀ ਆ ਤੇ ਖਿੱਚ ਦਾ ਕੇਂਦਰ ਬਣਿਆ ਹੋਇਆ ਸਫਾਈ ਕਰਕੇ ਹਨਾ।
ਸਫਾਈ ਦੇਖ, ਸਫਾਈ ਬਹੁਤ ਆ ਬਾਈ। ਰੋਡ ਤੇ ਦੇਖ, ਕੋਈ ਦਿਖਦਾ?
ਕੁਛ ਵੀ ਨਹੀਂ ਹੈ। ਮੈਂ ਨਾ ਡੇਲੀ ਸਫਾਈ ਕਰਦੇ ਹੁਣ ਸਵੇਰੇ ਹਨਾ।
ਜਿਵੇਂ ਇੰਨਾ ਕਰਾਊਡ ਆ ਉਰੇ, ਉਹ ਹਿਸਾਬ ਨਾਲ ਸਫਾਈ ਬਹੁਤ ਜ਼ਿਆਦਾ ਹੈ।
ਹਾਂ, ਬਹੁਤ ਜ਼ਿਆਦਾ, ਨਹੀਂ ਤਾਂ ਗੰਦ ਪਿਆ ਵਾ ਹੁੰਦਾ। ਬਾਕੀ ਗੱਲ ਨੋਟ ਕਰਨ ਵਾਲੀ ਹੈ ਵੀ ਹਨਾ।
ਦੇਖੋ ਜੀ ਲੱਗਿਆ ਪਿਆ, ਤੀਆਂ ਲੱਗੀਆਂ ਪਈਆਂ ਹਨਾ।
ਤੀਆਂ ਲੱਗੀਆਂ ਪਈਆਂ, ਜੋਨੀ ਬਾਬਾ ਹਨਾ। ਸਹੀ ਗੱਲ ਆ, ਕਮਾਲ ਆ। ਇਹ ਪੈਰਾਸ਼ੂਟ ਜੇ ਕਿੱਥੋਂ ਉੱਡਦੇ? ਉਹ ਪਿੱਛੇ ਉੱਡਦੇ ਨੇ ਮੈਂ ਨਾ ਹਨਾ ਉੱਪਰ।
ਇਹ ਤਾਂ ਉਚਾਈ ਤੋਂ ਹੁੰਦੇ ਹੋਣੇ ਆ, ਉਹ ਉੱਪਰ ਪਹਾੜ ਤੋਂ ਹੁੰਦੇ ਹੋਣੇ। ਬਰਫ਼ ਦੇਖ ਕਿੰਨੀ ਪਈ ਹੋਈ ਆ, ਉਹ ਪਈ ਹਜੇ ਵੀ।
ਹਾਂ,
ਉਹ ਡੀਸੀ ਪਰ
ਉਹ ਦੇਖ, ਹਾਂ ਬਾਕੀ ਬਾਈ ਆਹ ਦੇਖੋ, ਕਮਾਲ ਹੋ ਗਈ। ਟੈਂਪਰੇਚਰ ਦਿਖਾਓ ਕਿੰਨਾ ਟੈਂਪਰੇਚਰ ਬਹੁਤ ਘੱਟ ਹੋਣਾ ਮੈਨੂੰ ਲੱਗਦਾ।
ਟੈਂਪਰੇਚਰ, ਟੈਂਪਰੇਚਰ ਹੋਊਗਾ 24 ਡਿਗਰੀ ਦਾ ਬਣਾ ਦੇ ਨਾ, 15 ਦਾ ਥੋੜੀ।
15 ਡਿਗਰੀ ਸਿਰਫ, ਕਮਾਲ ਹੋ ਗਈ ਹੈ ਨਾ।
ਧੁੱਪ ਥੱਲੇ ਵੀ ਗਰਮੀ ਨਹੀਂ ਆ ਰਹੀ ਆਪਾਂ ਨੂੰ।
ਹਾਂ, 15 ਡਿਗਰੀ ਟੈਂਪਰੇਚਰ, ਕਮਾਲ ਹੋ ਗਈ ਅਗਸਤ ਦੇ ਵਿੱਚ ਉਹ ਵੀ। ਤਾਂ ਹੀ ਨਹੀਂ ਆਪਾਂ ਨੂੰ ਪਸੀਨਾ ਆਉਂਦਾ ਹੈਗਾ, ਨਹੀਂ ਤਾਂ ਪਸੀਨਾ ਹੁਣ ਇੰਨਾ ਤੁਰੇ ਆ, ਪਸੀਨਾ ਉਦਾਂ ਹੀ ਆ ਜਾਵੇ ਨਹੀਂ ਤਾਂ। ਠੰਡੀ ਠੰਡੀ ਹਵਾ ਚੱਲੀ ਜਾਂਦੀ ਆ ਤੇ ਸਾਡੇ 'ਚ ਐਨਰਜੀ ਭਰੀ ਜਾਂਦੀ ਆ ਉਹ। ਆ ਉਰੇ ਪਤਾ ਨਹੀਂ ਬਈ ਆਲੂ ਸਬਜ਼ੀ ਛਿੱਲਣੇ ਵਾਲਾ ਇਹ ਵੀ ਇਹਨਾਂ ਨੇ ਸ਼ੀਸ਼ੇ 'ਚ ਕਰਕੇ ਲਾਇਆ, ਪਤਾ ਨਹੀਂ ਕਿਆ ਕਾਰਨ ਇਹਦਾ। ਐਡੀ ਖਾਸ ਚੀਜ਼ ਹੈ ਤਾਂ ਹੈ ਨਹੀਂ ਵੈਸੇ, ਜਾਂ ਕੰਪਨੀ ਦੀ ਮਸ਼ਹੂਰੀ ਮਸ਼ਾਰੀ ਕਰਦੇ ਹੋਣੇ। ਕਿੰਨੇ ਦੀਆਂ?
140, 155,
140 ਫਰੈਂਕ, 150 ਫਰੈਂਕ, ਬੋਲੋ 200 ਫਰੈਂਕ, 300 ਵੀ ਆ।
300 ਵੀ ਹੈ। ਲੈ ਡਿਫਰੈਂਟ ਡਿਫਰੈਂਟ ਹੈ।
ਸੋਹਣਾ, ਆਹੀ ਰੇਟ ਆ ਬਈ। ਟੂਰਿਸਟ ਨਾਲ ਕਿ ਉਦਾਂ ਹੀ ਮਹਿੰਗਾ ਹੋ ਜਾਂਦਾ ਥੋੜਾ ਜਿਹਾ।
ਨਾਲੇ ਟੈਕਸ ਫ੍ਰੀ ਸ਼ਾਪ ਆ ਇਹ।
ਹਾਂ, ਟੈਕਸ ਫ੍ਰੀ ਸ਼ਾਪ ਫਿਰ ਵੀ ਹੋਰ ਵੀ ਆ।
ਟੈਕਸ ਹੁੰਦਾ ਫਿਰ ਤਾਂ ਹੋਰ ਵੀ ਜ਼ਿਆਦਾ ਹੈ।
ਹਾਂ ਹਾਂ, ਬੈਗ ਰੇਹੜੀ 'ਚ ਰੱਖੇ ਹੋਏ ਆ।
ਚਲੋ।
ਲੋ ਵੀ ਮਿੱਤਰੋ, ਸ਼ਾਮ ਹੋ ਗਈ ਹੁਣ, ਤਕਰੀਬਨ 6:30 7 ਦਾ ਟਾਈਮ ਹੋ ਚੱਲਿਆ ਤੇ ਹੁਣ ਚੱਲੇ ਆਪਾਂ ਘਰ ਨੂੰ। ਤੇ ਬਾਕੀ ਅੱਜ ਦਾ ਬਲੌਗ ਇੰਨਾ ਕੁ ਸੀ। ਉਮੀਦ ਕਰਦਾ ਤੁਹਾਨੂੰ ਵਧੀਆ ਲੱਗਿਆ ਹੋਊਗਾ। ਜੇ ਵਧੀਆ ਲੱਗਿਆ ਤਾਂ ਲਾਈਕ, ਕਮੈਂਟ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੇ ਮਿਲਦੇ ਤੁਹਾਡੇ ਨਾਲ ਅਗਲੇ ਬਲੌਗ ਦੇ ਵਿੱਚ। ਉਦੋਂ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।